ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਜੀ ਪਿੰਡ ਖਾਂਗ, ਬਾਈ ਜੱਗੇ ਲਵੇ। ਬਾਈ ਮੱਝਾਂ ਤੇ ਗਾਵਾਂ ਦਾ ਸੇਲ ਪਰਚੇਜ਼ ਦਾ ਕੰਮ ਕਰਦਾ ਹੈ। ਤੁਹਾਨੂੰ ਬਾਈ ਨੂੰ ਮਿਲਾਉਂਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਚੜ੍ਹਦੀ ਕਲਾ ਜੀ।
ਤੇ ਮੱਝਾਂ ਦਾ ਕਰਦੇ ਹੋ ਸੇਲ ਪਰਚੇਜ਼ ਦਾ ਜੀ?
ਹਾਂਜੀ ਭਾਜੀ, ਗਾਵਾਂ ਮੱਝਾਂ ਦੋਨਾਂ ਦਾ ਕਰਦੇ ਜੀ।
ਕਰਦੇ ਹੋ। ਹਾਂਜੀ। ਕਿੰਨੇ ਟਾਈਮ ਤੋਂ ਕਰ ਰਹੇ ਹੋ?
ਭਾਜੀ, 2009 ਤੋਂ ਕੰਮ ਸ਼ੁਰੂ ਕੀਤਾ ਆਪਾਂ ਜੀ।
2009 ਤੋਂ?
ਹਾਂਜੀ, ਹਾਂਜੀ।
ਵਧੀਆ ਰਿਸਪੌਂਸ ਰਿਹਾ?
ਹਾਂ, ਵਧੀਆ, ਬਹੁਤ ਸੋਹਣਾ ਜੀ, ਮਾਲਕ ਦੀ ਕਿਰਪਾ।
ਲੋਕਲ ਹੀ ਮਾਲ ਲੈਂਦੇ ਹੋ ਜਾਂ ਮੰਡੀਆਂ ਮੁੰਡੀਆਂ ਤੋਂ ਲੈ ਕੇ ਆਉਂਦੇ ਹੋ?
ਬਾਈ ਜੀ, ਲੋਕਲ ਹੀ ਦਾ ਖਰੀਦਦੇ ਜ਼ਿਆਦਾ ਤੌਰ ਤੇ।
ਠੀਕ ਹੈ।
90% ਮਾਲ ਲੋਕਲ ਲੈ ਕੇ ਖੁਸ਼ ਆਪਾਂ ਜੀ।
ਠੀਕ ਹੈ ਜੀ।
ਹਾਂ, ਪਿੰਡਾਂ ਚੋਂ।
ਤੇ ਹੁਣ ਆਪਣੇ ਲਵੇ ਕਿੰਨੇ ਪਸ਼ੂ ਵਿਕੇ
ਹੁਣ ਆਪਣੇ ਕੋਲ ਤਿੰਨ ਨੇ ਜੀ। ਇੱਕ ਮੱਝ ਸੂਈ ਹੋਈ ਹੈ।
ਠੀਕ ਹੈ।
ਦੋ ਸੂਣ ਵਾਲੀਆਂ ਜੀ।
ਦੋ ਸੂਣ ਵਾਲੀਆਂ।
ਹਾਂਜੀ, ਹਾਂਜੀ।
ਇੱਕ ਵਾਰੀ ਮਾੜਾ ਜਿਹਾ ਦੱਸੋਗੇ ਡਿਟੇਲ ਕਿਵੇਂ ਕਿਵੇਂ ਕੀ ਹੈ? ਦੱਸਿਓ ਜੀ ਮਾੜਾ ਜਿਹਾ ਸੰਦੀਪ ਜੀ।
ਇਹ ਝੋਟੀ ਹੈ ਜੀ ਆਪਣੀ, ਦੂਜੇ ਸੂਏ ਸੂਣ ਵਾਲੀ ਹੈ ਜੀ।
ਠੀਕ ਹੈ ਜੀ।
ਤੇ ਪਹਿਲਾ ਸੂਆ ਦਾ ਰਿਕਾਰਡ ਰਿਹਾ ਹੈ ਆਪਣਾ 12 ਲੀਟਰ ਦੁੱਧ ਦਾ।
12 ਲੀਟਰ ਦੁੱਧ ਦਾ।
ਹਾਂਜੀ, ਹਾਂਜੀ। ਇਹਦਾ ਕੋਈ 13 ਨਹੀਂ ਕਹਿੰਦੇ, 14 ਨਹੀਂ। ਹੁਣ ਅੱਗੇ ਜਿਹੜਾ ਕੋਈ ਬੰਦਾ ਪਾਏਗਾ, ਕੋਈ 5-10 ਲੀਟਰ ਦੁੱਧ ਵੀ, 2-3 ਲੀਟਰ ਦੀ ਕਹਿੰਦਾ ਮਤਲਬ ਵੀ ਗਰੋਥ ਹੈਗੀ, ਵਧੇਗੀ।
ਗਰੋਥ ਹੋਊਗੀ, ਵਧੂਗੀ, ਜਦੋਂ ਜਿਵੇਂ ਸੇਵਾ ਹੋਊਗੀ ਉਹਦੇ ਹਿਸਾਬ ਨਾਲ ਵਧੂਗਾ ਕੰਮ।
ਵਧ ਗਿਆ। ਇਹ ਦੂਜੇ ਸੂਏ ਨੇ ਸੂਣਾ ਜੀ।
ਦੂਜੇ ਸੂਏ ਸੂਣਾ ਹੈ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਤੇ ਇਹਦੀ ਡਿਮਾਂਡ ਆਪਾਂ ਕੀ ਕਰਦੇ?
ਡਿਮਾਂਡ ਬਾਈ ਜੀ ਦੀ 1,15,000 ਰੁਪਈਆ ਹੈ।
ਠੀਕ ਹੈ ਜੀ।
ਜੇ ਕੋਈ ਉਂਝ ਆਏਗਾ ਤੁਹਾਡੇ ਤੋਂ ਬਗੈਰ ਸਿੱਧਾ, ਤੇ ਉਹਨੂੰ ਦੇਵਾਂਗੇ 1.10 ਦੀ। ਜੇ ਤੁਹਾਡਾ ਨਾਲ ਵੀਡੀਓ ਸ਼ੇਅਰ ਕਰਕੇ ਆਂਦਾ ਹੈ ਤੇ 1,05,000 ਰੁਪਏ ਦੀ ਮੱਝ ਹੋ ਰਹੀ।
ਠੀਕ ਹੈ ਜੀ।
ਹਾਂਜੀ, ਹਾਂ ਨਾ ਦੇ ਵਿੱਚ।
ਠੀਕ ਹੈ।
ਛੋਟ ਫੋਟ ਖੁਸ਼ੀ ਨਾਲ ਕਰਾਂਗੇ।
ਠੀਕ ਹੈ।
ਇਹ ਮੈਂਹ ਹੈ ਜੀ, ਇਹਨੇ ਤੀਜੇ ਸੂਏ ਸੂਣਾ ਹੈ।
ਠੀਕ ਹੈ ਜੀ।
ਇਹਦੇ 13 ਲੀਟਰ ਦੂਜੇ ਸੂਏ ਦਾ ਰਿਕਾਰਡ ਹੈ।
ਠੀਕ ਹੈ ਜੀ।
ਹਾਂਜੀ, ਤੇ ਇਹਦੀ ਡਿਮਾਂਡ ਹੈਗੀ ਆਪਣੀ 1.25 ਲੱਖ ਰੁਪਏ ਦੀ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਵੇਚਣੀ ਆਪਾਂ ਉਂਝ 1.20 ਦੀ ਸੀ, ਜੇ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਏਗਾ, ਇਹ ਵੀ ਮੱਝ 1.15 ਦੀ ਦੇ ਦਾਂਗੇ।
1.15 ਦੇ ਦਿਓ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਆਹ ਤੀਜੀ ਆ ਗਈ।
ਹਾਂਜੀ, ਇਹ ਤੀਜੀ ਮੱਝ ਜੀ, ਇਹਨੂੰ ਸੂਈ ਨੂੰ ਹੋ ਗਿਆ ਜੀ 4-5 ਦਿਨ।
ਠੀਕ ਹੈ, ਮਾੜਾ ਜਿਹਾ ਦਿਖਾ ਦਿਓ ਪਿੱਛੋਂ ਸਾਰਾ ਅਡਰ ਉਡਰ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਅੱਗੋਂ ਸਾਰਾ ਫੇਸ ਵਗੈਰਾ ਇਹਦਾ ਸਾਰਾ ਤੇ। ਇਹਦੀ ਕੀ ਡਿਟੇਲ ਹੈ ਜੀ?
ਇਹਦੀ ਡਿਟੇਲ ਹੈਗੀ ਭਾਜੀ, ਥੋੜ੍ਹੀ ਜਿਹੀ ਮੱਝ ਵਿਖਾਵਾ ਦੇ ਰਿਹਾ ਘੱਟ ਹੈ ਮੱਝ ਦਾ।
ਠੀਕ ਹੈ।
ਦੁੱਧ 12 ਲੀਟਰ ਤਿਆਰ ਹੈ ਤੇ ਪੰਜਵਾਂ ਦਿਨ ਸੂਈ ਨੂੰ ਹੈ।
ਠੀਕ ਹੈ ਜੀ।
ਮੁੱਲ ਇਹਦਾ 1,35,000 ਕਰਦੇ ਪਏ ਆ ਜੀ।
ਠੀਕ ਹੈ ਜੀ।
ਉਂਝ ਇਹ ਆਪਾਂ 1.25 ਲੱਖ ਰੁਪਏ ਦੀ ਮੱਝ ਦੇ ਦਾਂਗੇ।
ਦੇ ਦਾਂਗੇ।
ਹਾਂ।
ਠੀਕ ਹੈ।
ਮੌਕੇ ਤੇ।
ਤੇ ਇੱਕ ਚੀਜ਼ ਹੋਰ ਵੀ ਹੈ, ਬਾਈ ਲਵੇ ਹੁਣ ਤਿੰਨ ਪਸ਼ੂ ਨੇ।
ਹਾਂਜੀ।
ਤੇ ਰੂਟੀਨ ਚ
ਆਪਣੇ ਕੋਲ ਰਹਿੰਦੇ ਨੇ, ਜਦੋਂ ਮਰਜ਼ੀ ਫੋਨ ਕਰਕੇ ਆਓ ਆਪਣਾ, ਤੇ 12 ਮਹੀਨੇ 30 ਦਿਨ ਆਪਣਾ ਰੂਟੀਨ ਚ ਕੰਮ ਇਹੀ ਹੈ ਵਪਾਰ ਦਾ ਜੀ।
ਵਪਾਰ ਦਾ ਕੰਮ ਕਰਦੇ ਨੇ।
ਹਾਂਜੀ।
ਚੰਗੇ ਤੇ ਸੋਹਣੇ ਤੇ ਚੰਗੇ ਦੁੱਧ ਵਾਲੇ ਪਸ਼ੂ ਬਾਈ ਲੈ ਕੇ ਆਂਦਾ ਹੈ ਹਰ ਟਾਈਮ। ਤੇ ਬਾਈ ਦਾ ਇੱਕ ਵਾਰੀ ਨੰਬਰ ਬੋਲ ਦਿਓ ਜੀ।
ਹਾਂਜੀ, 98899 35122।
ਇੱਕ ਵਾਰੀ ਹੋਰ ਬੋਲ ਦਿਓ।
98899 35122।
ਠੀਕ ਹੈ ਨਾ, ਕਿਸੇ ਵੀ ਬਾਈ ਨੇ ਲੈਣੀ ਹੋਵੇ, ਹਰ ਟਾਈਮ ਤੁਹਾਡੇ ਨਾਲ ਕਦੋਂ ਵੀ ਸੰਪਰਕ ਕਰ ਲੇ।
ਜਦੋਂ ਮਰਜ਼ੀ ਸੰਪਰਕ ਕਰਕੇ ਫੋਨ ਕਰਕੇ ਆਓ, ਹਮੇਸ਼ਾ ਮੱਝਾਂ ਆਪਣੇ ਕੋਲ ਤੁਹਾਨੂੰ ਮਿਲਣਗੀਆਂ ਜਦੋਂ ਮਰਜ਼ੀ, ਗਾਵਾਂ ਔਰ ਮੱਝਾਂ।
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।
ਹਾਂਜੀ।
ਤੇ ਇਸ ਦੇ ਨਾਲ ਦੀਆਂ ਹੋਰ ਨਵੀਆਂ ਨਵੀਆਂ ਵੀਡੀਓ ਆਉਣਗੀਆਂ, ਨਵੇਂ ਨਵੇਂ ਕੰਟੈਂਟ ਆਉਣਗੇ, ਤੇ ਪੇਜ ਨੂੰ ਫੋਲੋ ਕਰ ਲਓ, ਕਿਉਂਕਿ ਕੋਈ ਪਤਾ ਨਹੀਂ ਕਿਹੜੇ ਟਾਈਮ ਕਿਸੇ ਦੇ ਕੰਮ ਦੀ ਵੀਡੀਓ ਆ ਜੇ, ਕਿਉਂਕਿ ਆਪਾਂ ਕੱਲੀਆਂ ਮੱਝਾਂ ਦੀ ਤਾਂ ਕਰਦੇ ਨਹੀਂ, ਹਰੇਕ ਤਰ੍ਹਾਂ ਦੀ ਵੀਡੀਓ ਆਪਾਂ ਕਰਦੇ ਹਾਂ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।